ਹੁਣ ਨੋਟਿਸ ਨਹੀਂ, ਸਿੱਧਾ ਪਾਰਟੀ ਚੋਂ ਕੱਢਾਂਗੇ ਬਾਹਰ। ਰਾਜਾ ਵੜਿੰਗ ਨੇ ਵੱਡਾ ਬਿਆਨ ਦੇ ਦਿੱਤਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ। ਰਾਜਾ ਵੜਿੰਗ ਨੇ ਦੋ ਟੁੱਕ ਦੇ ਵਿੱਚ ਸਾਫ਼-ਸਾਫ਼ ਕਹਿ ਦਿੱਤਾ ਕਿ ਹੁਣ ਨੋਟਿਸ ਨਹੀਂ ਭੇਜਾਂਗੇ, ਸਿੱਧਾ ਪਾਰਟੀ ਚੋਂ ਬਾਹਰ ਕਰ ਦੇਵਾਂਗੇ। ਨਵਜੋਤ ਸਿੰਘ ਸਿੱਧੂ ਲਗਾਤਾਰ ਅਲੱਗ ਧੜਾ ਬਣਾ ਕੇ ਰੈਲੀਆਂ ਕਰ ਰਿਹਾ ਹੈ, ਜਿਸ ਨੂੰ ਲੈ ਕੇ ਲਗਾਤਾਰ ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਵੱਧਦਾ ਜਾ ਰਿਹਾ। ਔਰ ਉੱਥੇ ਹੀ ਰਾਜਾ ਵੜਿੰਗ ਪਟਿਆਲੇ ਪਹੁੰਚੇ, ਜਿੱਥੇ ਉਹਨਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਜਿਹੜਾ ਅਨੁਸ਼ਾਸਨ ਭੰਗ ਕਰੇਗਾ, ਜਿਹੜਾ ਵੀ ਕਾਂਗਰਸ ਦਾ ਕੋਈ ਵੀ ਚਾਹੇ ਵਰਕਰ ਆ, ਆਗੂ ਆ, ਚਾਹੇ ਸਾਬਕਾ ਪ੍ਰਧਾਨ ਆ, ਜਿਹੜਾ ਅਨੁਸ਼ਾਸਨ ਭੰਗ ਕਰੇਗਾ, ਹੁਣ ਉਹਨੂੰ ਨੋਟਿਸ ਨਹੀਂ ਭੇਜਿਆ ਜਾਵੇਗਾ, ਉਸ ਨੂੰ ਸਿੱਧਾ ਸਿੱਧਾ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਵੇਗਾ। ਇਹ ਕਹਿਣਾ ਹੈ ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ ਦਾ।
ਉਹ ਯਾਰ, ਮੇਰੀ ਤੁਹਾਨੂੰ ਬੇਨਤੀ ਹੈ, ਨਵਜੋਤ ਸਿੰਘ ਸਿੱਧੂ ਪਟਿਆਲੇ ਦੇ ਹੈ, ਅੰਮ੍ਰਿਤਸਰ, ਤੁਸੀਂ ਜੇ ਅੰਮ੍ਰਿਤਸਰ ਜਾਂਦੇ ਹੋ, ਉੱਥੇ ਵੀ ਇਹ ਗੱਲ ਪੁੱਛ ਲੈਂਦੇ ਹੋ। ਉਹ ਅੰਮ੍ਰਿਤਸਰ ਉਸ ਦਿਨ ਮੇਰੇ ਖਿਆਲ ਸੀਗੇ ਕਿ ਸਾਰੇ ਲੀਡਰ ਇੱਕ ਥਾਂ ਤੇ ਪਹੁੰਚਦੇ ਨਹੀਂ ਹੈ। ਬਾਕੀ ਇਹ ਪਟਿਆਲੇ ਵਾਲੇ ਸਾਰੇ ਲੀਡਰ ਪਹੁੰਚੇ। ਹੁਣ ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ, ਨੋਟਿਸ ਨਹੀਂ ਜਾਊਗਾ, ਕੱਢ ਕੇ ਬਾਹਰ ਮਾਰਾਂਗੇ। ਜਿਹੜਾ ਵੀ ਪਾਰਟੀ 'ਚ ਖਰਾਬੀ ਕਰੂਗਾ, ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ, ਉਹ ਬਾਹਰ ਵੀ ਕੱਢਾਂਗੇ।
ਚੇਤਾਵਨੀ ਉਹਨਾਂ ਲੀਡਰ ਨੂੰ ਵੀ ਹੈ ਜੀ ਜਿਹੜੇ ਰੈਲੀਆਂ?
ਐਵਰੀਬਾਡੀ ਹੈ, ਮੈਨੂੰ ਵੀ ਹੈ ਚੇਤਾਵਨੀ। ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ।
ਤਾਂ ਦੱਸ ਦਈਏ ਕਿ ਲਗਾਤਾਰ ਪੰਜਾਬ ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਵੱਧਦਾ ਜਾ ਰਿਹਾ ਹੈ ਔਰ ਜਿਸ ਨੂੰ ਲੈ ਕੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਨਵਜੋਤ ਸਿੰਘ ਸਿੱਧੂ ਇੱਕ ਪਾਸੇ ਨੇ ਔਰ ਇਹ ਆਪਸ ਦੇ ਵਿੱਚ ਉਲਝਦੇ ਵੀ ਨਜ਼ਰ ਆ ਰਹੇ ਨੇ। ਔਰ ਉੱਥੇ ਹੀ ਹੁਣ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਸਾਨੂੰ ਜਿਹੜੇ ਖੜਗੇ ਨੇ ਨੈਸ਼ਨਲ ਕਾਂਗਰਸ ਦੇ ਪ੍ਰਧਾਨ, ਉਹਨਾਂ ਦੇ ਹੁਕਮ ਆਏ ਨੇ ਕਿ ਜਿਹੜਾ ਵੀ ਪਾਰਟੀ ਤੋਂ ਬਾਗੀ ਹੁੰਦਾ ਏ, ਅਲੱਗ ਧੜੇ ਬਣਾਉਂਦਾ ਏ, ਉਸ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਜਾਵੇ, ਉਸ ਨੂੰ ਬਾਹਰਲਾ ਰਸਤਾ ਦਿਖਾ ਦਿੱਤਾ ਜਾਵੇ। ਔਰ ਮਹਾਰਾਣੀ ਪ੍ਰਨੀਤ ਕੌਰ ਤੇ ਵੀ ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ। ਮਹਾਰਾਣੀ ਪ੍ਰਨੀਤ ਕੌਰ ਤੇ ਰਾਜਾ ਵੜਿੰਗ ਦਾ ਕਹਿਣਾ ਹੈ,
ਯਾਰ, ਫੈਸਲਾ ਕੋਈ ਰਹਿ ਗਿਆ? ਪਰਨੀਤ ਕੌਰ ਜੀ ਨੂੰ ਸਸਪੈਂਡ ਕੀਤਾ ਪਿਆ ਹੈ। ਸਸਪੈਂਡ ਤੇ ਕੱਢਣ 'ਚ ਕੋਈ ਫਰਕ ਹੁੰਦਾ ਹੈ? ਆਲਰੇਡੀ ਫੈਸਲਾ ਹੈਗਾ ਹੈ, ਬਹੁਤ ਸਤਿਕਾਰਯੋਗ ਨੇ ਪਰਨੀਤ ਕੌਰ ਜੀ। ਤੁਸੀਂ ਜੋ ਪੁੱਛਣਾ ਚਾਹੁੰਦੇ ਹੋ, ਪਰਨੀਤ ਕੌਰ ਜੀ ਪਟਿਆਲਾ ਦੀ ਉਮੀਦਵਾਰ ਨਹੀਂ ਹੋਣਗੇ।
ਕਿ ਪਹਿਲਾਂ ਹੀ ਉਹਦਾ ਸਸਪੈਂਡ ਕਰ ਦਿੱਤੀ ਹੈ ਔਰ ਹੁਣ ਤੁਸੀਂ ਉਸ ਨੂੰ ਬਾਹਰ ਕੱਢਣ ਦੀ ਗੱਲ ਨਾ ਕਹੋ, ਕਿਉਂਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਹੁਣ ਪਟਿਆਲੇ ਤੋਂ ਮਹਾਰਾਣੀ ਪ੍ਰਨੀਤ ਕੌਰ ਨਹੀਂ ਉਮੀਦਵਾਰ ਹੋਣਗੇ, ਨਵੇਂ ਉਮੀਦਵਾਰ ਦਾ ਨਾਮ ਘੋਸ਼ਿਤ ਕੀਤਾ ਜਾਵੇਗਾ। ਔਰ ਇਹ ਵੀ ਕਹਿ ਦਿੱਤਾ ਕਿ ਜਿਹੜਾ ਕਾਂਗਰਸ ਦੇ ਵਿੱਚ ਬਾਗੀ ਹੋਣਗੇ, ਉਹਨਾਂ ਨੂੰ ਹੁਣ ਸਿੱਧਾ ਸਿੱਧਾ ਬਾਹਰਲੇ ਰਸਤੇ ਦਿਖਾਏ ਜਾਣਗੇ। ਇਹ ਕਹਿਣਾ ਹੈ ਰਾਜਾ ਵੜਿੰਗ ਦਾ।